Punjab ਦੇ ਕੁਝ ਜ਼ਰੂਰੀ ਮੁੱਦਿਆਂ ਦੇ ਉੱਤੇ ਗੱਲਬਾਤ ਕਰਨੀ ਜ਼ਰੂਰੀ ਹੈ। ਅੱਜ ਉਹਨਾਂ ਮੁੱਦਿਆਂ ਨੂੰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸਰਦਾਰ ਜਸਵੀਰ ਸਿੰਘ ਭੱਟੀ ਜੀ। ਭੱਟੀ ਸਾਹਿਬ, one india punjabi ਤੇ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਜੀ।
ਭੱਟੀ ਸਾਹਿਬ, ਪਹਿਲੀ ਖਬਰ ਤੋਂ ਸ਼ੁਰੂਆਤ ਕਰਨੀ ਚਾਹਾਂਗੇ ਭਾਈ ਅੰਮ੍ਰਿਤਪਾਲ ਸੰਬੰਧੀ, ਕਿਉਂਕਿ ਸਵੇਰ ਤੋਂ ਇਹ ਚਰਚਾ ਚੱਲ ਰਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਪੈਰੋਲ ਤੇ ਬਾਹਰ ਆਉਣ ਵਾਲੇ ਆ ਜਾਂ ਆ ਸਕਦੇ ਆ। ਇਹਦੇ ਉੱਤੇ ਤੁਸੀਂ ਆਪਣੀ ਜਾਣਕਾਰੀ ਦੱਸਿਓ ਕਿ ਕੀ ਕੁਝ ਚੱਲਦਾ ਪਿਆ, ਕੀ ਹੋ ਸਕਦਾ ਐਵੇਂ?
ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਜਿਹੜੀ ਆ, ਇਸ ਜੰਗ ਨੂੰ, ਇਸ ਮੂਵਮੈਂਟ ਨੂੰ ਅੱਗੇ ਸਹੀ ਤਰੀਕੇ ਨਾਲ ਤੋਰ ਹੀ ਨਹੀਂ ਸਕੀ। ਜਿੰਨੇ ਕਿ ਇਹਨਾਂ ਕੋਲੇ ਬੰਦੇ ਹੈਗੇ ਸੀ, ਭਾਵੇਂ 5 ਸੀ, ਭਾਵੇਂ 10 ਸੀ, ਭਾਵੇਂ 20 ਸੀ, ਇਹਨਾਂ ਨੂੰ ਜਾ ਕੇ ਦਿੱਲੀ ਇੱਕ ਮੋਰਚਾ ਲਾ ਦੇਣਾ ਚਾਹੀਦਾ ਸੀ ਤੇ ਰੋਜ਼ ਉੱਥੋਂ ਇੰਟਰਨੈਸ਼ਨਲ ਲੈਵਲ ਤੇ ਕਵਰੇਜ ਹੁੰਦੀ ਵੀ ਇਹ ਮੋਰਚਾ ਲੱਗਾ ਵੀ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਆ 20 ਲੱਖ ਲੋਕਾਂ ਦੀ ਨੁਮਾਇੰਦਗੀ ਕਰਦੇ ਤੇ ਉਹਨਾਂ ਨੂੰ ਨਜਾਇਜ਼ ਤੌਰ ਤੇ ਜੇਲ੍ਹ 'ਚ ਰੱਖਿਆ ਗਿਆ।
ਜੀ।
ਇਹ ਸਿਰਫ ਇੱਥੇ ਕਦੀ ਡੀਸੀ ਨੂੰ ਮੰਗ ਪੱਤਰ ਦੇ ਦਿੱਤਾ, ਕਦੀ ਐਸਡੀ ਨੂੰ ਮੰਗ ਪੱਤਰ ਦੇ ਦਿੱਤਾ, ਇਹ ਵਧੇ ਹੀ ਨਹੀਂ, ਕਿਉਂਕਿ ਇਹਨਾਂ ਦੇ ਵਿੱਚ ਅਜੇ ਤੱਕ ਰਾਜਸੀ ਸ਼ਕਤੀ ਦੀ ਘਾਟ ਆ। ਇਸੇ ਕਰਕੇ ਹੀ ਇਹ ਬਕਾਇਦਾ ਤੌਰ ਤੇ ਜਿਹੜੀ ਤਰਨਤਾਰਨ ਦੀ ਚੋਣ ਹਾਰੇ ਨੇ। ਜੇ ਇੱਥੇ ਰਾਜਸੀ ਇਹਨਾਂ ਦੀ ਇੱਛਾ ਸ਼ਕਤੀ ਪੂਰੀ ਹੁੰਦੀ, ਇਹਨਾਂ ਦੇ ਵਿੱਚ ਇਹ ਹੁੰਦਾ ਵੀ ਅਸੀਂ ਚੋਣ ਜਿੱਤਣੀ ਹੈ, ਤੇ ਫਿਰ ਕੋਈ ਗੱਲ ਨਹੀਂ ਸੀ ਹੈਗੀ। ਕੰਪੇਨ ਹੀ ਨਹੀਂ ਕੀਤੀ, ਘਰ ਬਹਿ ਗਏ ਅਰਮਾਨ ਨਾਲ ਵੀ ਲੋਕਾਂ ਨੇ ਸਾਨੂੰ ਵੋਟਾਂ ਪਾ ਹੀ ਦੇਣੀਆਂ। ਤੇ ਇਸੇ ਤਰ੍ਹਾਂ ਹੀ ਇਹ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਮੂਵਮੈਂਟ ਆ, ਜੇ ਕਿਤੇ ਰੂਟੀਨ ਦੇ ਵਿੱਚ ਪੱਕਾ ਧਰਨਾ ਲਾ ਦਿੰਦੇ ਜਾ ਕੇ ਉੱਥੇ, ਕਿੰਨੇ ਸੀ ਰੋਜ਼ ਦੇ 10 ਬੰਦੇ ਨਹੀਂ ਪੈਦਾ ਕਰ ਸਕਦੇ ਉੱਥੇ? 10 ਬੰਦੇ ਜਾ ਕੇ ਪਾਰਲੀਮੈਂਟ ਦੇ ਸਾਹਮਣੇ ਬਹਿ ਜਾਂਦੇ ਤੇ ਰੋਜ਼ ਇੰਟਰਨੈਸ਼ਨਲ ਲੈਵਲ ਤੇ ਕਵਰੇਜ ਹੁੰਦੀ ਤੇ ਹੁਣ ਨੂੰ ਭਾਈ ਅੰਮ੍ਰਿਤਪਾਲ ਸਿੰਘ ਹੋਰੀਂ ਬਾਹਰ ਆਏ ਹੁੰਦੇ। ਤੁਹਾਡੇ ਸਾਹਮਣੇ ਇੱਕ ਬੜੀ ਵੱਡੀ ਮਿਸਾਲ ਆ, ਕਿਸਾਨਾਂ ਨੇ ਮੋਰਚਾ ਲਾਇਆ ਤੇ ਮੋਰਚੇ ਤੋਂ ਬਾਅਦ ਜਿਹੜੀ ਸੀ ਇੱਕ ਵਿਅਕਤੀ ਸੁਪਰੀਮ ਕੋਰਟ ਚਲਾ ਜਾਂਦਾ ਵਾ, ਜਥੇਬੰਦੀ ਚਲ ਜਾਂਦੀ ਜਿਹੜੀ ਸਪਾਂਸਰਡ ਬਾਈ ਦੀ ਬੀਜੇਪੀ ਸੀ। ਬੀਜੇਪੀ ਨੇ ਵੀ ਆਪਣੀਆਂ ਛੋਟੀਆਂ-ਛੋਟੀਆਂ 40-45 ਜਥੇਬੰਦੀਆਂ ਬਣਾਈਆਂ ਸੀ। ਲਓ ਜੀ, ਸਾਨੂੰ ਉਹਨਾਂ ਨੇ ਕਹਿ ਦਿੱਤਾ ਵਾ ਵੀ ਤੁਸੀਂ ਇੰਜ ਨਹੀਂ ਇੰਜ ਕਰਨਾ, ਸਾਨੂੰ ਕਾਨੂੰਨ ਮਨਜ਼ੂਰ ਨੇ। ਲੇਕਿਨ ਬਹੁ ਗਿਣਤੀ ਕਿਸਾਨਾਂ ਨੇ ਕਹਿਤਾ ਸੀ ਸੁਪਰੀਮ ਕੋਰਟ ਨਹੀਂ ਜਾਵਾਂਗੇ, ਸਾਡੀ ਲੜਾਈ ਸੁਪਰੀਮ ਕੋਰਟ ਨਾਲ ਨਹੀਂ, ਸਾਡੀ ਲੜਾਈ ਸਰਕਾਰ ਨਾਲ। ਇਸੇ ਤਰ੍ਹਾਂ ਇਹ ਬਾਰ-ਬਾਰ ਕਦੀ ਹਾਈ ਕੋਰਟ ਤੁਰੇ ਫਿਰਦੇ ਰਹਿੰਦੇ, ਕਦੀ ਸੁਪਰੀਮ ਕੋਰਟ ਤੁਰੇ ਫਿਰਦੇ, ਉਹ ਤਾਂ ਤੁਸੀਂ ਆਪਣੀ ਕਾਨੂੰਨੀ ਪ੍ਰਕਿਰਿਆ ਪੂਰੀ ਕਰੋ। 10 ਬੰਦੇ ਡੇਲੀ ਬਿਠਾ ਦਿਓ ਉੱਥੇ, ਪੱਕੇ ਤੌਰ ਤੇ ਚੇਂਜ ਹੁੰਦੇ ਰਹਿਣ, ਦੂਜੇ ਦਿਨ ਚੇਂਜ ਹੋ ਗਈ ਵੀ 10 ਬੰਦੇ ਚੇਂਜ ਹੋ ਗਏ ਜੀ, 10 ਦੂਜੇ ਆ ਗਏ, ਤੇ ਕਿੰਨਾ ਕਿੰਨਾ ਖਰਚਾ ਆ ਜਾਊਗਾ ਕਿਤੇ। ਲੰਗਰ ਦੇ ਪ੍ਰਸ਼ਾਦੇ ਤੁਹਾਨੂੰ ਉੱਥੋਂ ਗੁਰਦੁਆਰੇ ਮਿਲ ਜਾਣੇ ਸੀਗੇ। ਆ ਵੀ ਦਿੰਦੇ, ਤੁਸੀਂ ਪ੍ਰਬੰਧ ਕਰਨੇ ਦੇਣੇ ਉਹਨਾਂ ਹੈ ਨਹੀਂ ਸੀ। ਜੇ ਬੀਜੇਪੀ ਦੇ ਖਿਲਾਫ ਮੋਰਚਾ ਲੱਗਾ ਹੁੰਦਾ ਨਾ, ਤੇ ਦਿੱਲੀ ਕਮੇਟੀ ਨੇ ਪ੍ਰਸ਼ਾਦੇ ਨਹੀਂ ਸੀ ਦੇਣੇ ਇਹਨਾਂ ਨੂੰ।
ਨਹੀਂ ਜੀ, ਜਿਹਨੇ ਛਕਣਾ ਇੱਥੇ ਆ ਕੇ ਛਕ ਲਓ, ਅਸੀਂ ਨਹੀਂ ਦਿੰਦੇ ਪ੍ਰਸ਼ਾਦੇ ਇਹਨਾਂ ਨੂੰ। ਤੇ ਖਰਚਾ ਦਾ ਉੱਥੇ ਲੰਗਰ ਆਪਣਾ ਲਾਉਂਦੇ, ਦਾਲ ਫੁਲਕੇ ਹੀ ਸੀ ਨਾ। ਉਹ ਕੰਮ ਨਹੀਂ ਕੀਤਾ। ਜੇ ਕਿਤੇ ਉੱਥੇ ਜਾ ਕੇ ਮੋਰਚਾ ਲਾਇਆ ਹੁੰਦਾ ਤੇ ਇਹਨਾਂ ਦੀ ਇੰਟਰਨੈਸ਼ਨਲ ਲੈਵਲ ਤੇ ਕਵਰੇਜ ਹੁੰਦੀ। ਹੁਣ ਵੀ ਜਿੰਨੀਆਂ ਮਰਜ਼ੀ ਤੁਸੀਂ ਬੇਲਾਂ ਪਾ ਲਓ, ਛੇਲਾਂ ਪਾ ਲਓ, ਜੋ ਮਰਜ਼ੀ ਕਰ ਲਓ, ਤੁਹਾਡੀ ਕਿਤੇ ਸੁਣਵਾਈ ਨਹੀਂ ਹੋਣੀ। Parol ਦੀ ਮੰਗ ਪਹਿਲੀ ਵਾਰੀ ਥੋੜ੍ਹੀ ਕੀਤੀ ਹੈ, ਕਈ ਵਾਰੀ ਮੰਗ ਕਰ ਚੁੱਕੇ, ਹਾਈ ਕੋਰਟ 'ਚ ਪਟੀਸ਼ਨ ਪਾ ਕੇ ਵੇਖੋ ਜੀ, ਮੈਂ 20 ਲੱਖ ਲੋਕਾਂ ਦੀ ਨੁਮਾਇੰਦਗੀ ਕਰਦਾ, ਮੈਂ ਐਮਪੀ ਹਾਂ ਤੇ ਮੈਨੂੰ Parol ਦਿੱਤੀ ਜਾਵੇ ਤਾਂ ਕਿ ਮੈਂ ਜਾ ਕੇ ਸੰਸਦ 'ਚ ਭਾਗ ਲੈ ਸਕਾਂ। ਮੈਂ ਅੱਜ ਵੀ ਕਹਿਣਾ ਇਹਨਾਂ ਨੂੰ, ਜੇ ਕੁਝ ਕਰਨਾ, ਤੁਹਾਡੇ ਪੱਲੇ ਕੁਝ ਹੈਗਾ ਤੇ ਇੱਕ ਮੋਰਚਾ ਜਾ ਕੇ ਦਿੱਲੀ ਪਾਰਲੀਮੈਂਟ ਦੇ ਬਾਹਰ ਲਾ ਦਿਓ, ਵੱਧ ਤੋਂ ਵੱਧ ਗ੍ਰਿਫਤਾਰ ਕਰ ਲੈਣ, ਕਿੰਨੇ ਕੁ ਬੰਦੇ ਗ੍ਰਿਫਤਾਰ ਕਰ ਲੈਣਗੇ? ਉਹ ਕੰਮ ਨਹੀਂ ਕਰਨਾ, ਇੱਛਾ ਸ਼ਕਤੀ ਨਹੀਂ ਹੈਗੀ, ਕੋਈ ਗਾਈਡ ਕਰਨ ਵਾਲਾ ਨਹੀਂ ਹੈਗਾ। ਤੁਹਾਡੇ ਸਾਹਮਣੇ ਮੈਂ ਫਿਰ ਕਿਸਾਨਾਂ ਦੀ ਗੱਲ ਕੀਤੀ ਹੈ, ਕਿਸਾਨਾਂ ਨੇ ਆਪਣੀ ਮੰਗ ਮਨਾਈ ਕਿ ਨਹੀਂ ਮਨਾਈ? ਉਸ ਤਰੀਕੇ ਨਾਲ ਮੰਗ ਮਨਾਉਣੀ ਪਊਗੀ। ਤੁਹਾਡੇ ਕੋਲ ਬੰਦੇ ਵੀ ਹੈਗੇ ਆ, ਰੋਜ਼ ਦੇ 10 ਬੰਦੇ, ਤੁਸੀਂ ਗੱਲ ਕਰੋ ਵੀ ਵੇਖੋ ਨੌ ਹਲਕੇ ਨੇ ਤੁਹਾਡੇ ਕੋਲ। ਨੌ ਹਲਕਿਆਂ ਦੇ ਵਿੱਚ ਕੋਈ 10-10 ਬੰਦੇ 3-3 ਦਿਨ ਰਹਿਣਗੇ। ਤੇ ਮਹੀਨੇ ਬਾਅਦ ਵਾਰੀ ਆਉਣੀ ਹੈ। ਇੱਕ ਮਹੀਨਾ ਤੁਸੀਂ ਇਹ ਮੋਰਚਾ ਲਾ ਕੇ ਰੱਖਦੇ ਹੋ ਤੇ ਉੱਥੇ ਇੰਟਰਨੈਸ਼ਨਲ ਲੈਵਲ ਤੇ ਜੋ ਕਵਰੇਜ ਹੋਈ ਤੇ ਸਰਕਾਰ ਦੀ ਬੋਲਤੀ ਬੰਦ ਹੋ ਜੂ। ਪਰ ਇਹਨਾਂ ਨੂੰ ਘਰੋਂ ਖਾ ਕੇ ਮੱਤ ਕੌਣ ਦੇਵੇ ਇਹਨਾਂ ਨੂੰ? ਨਾ ਇਹਨਾਂ ਕਿਸੇ ਦੀ ਸੁਣਨੀ ਆ, ਲੜੀ ਜਾਂਦੇ ਆ। ਭਾਈ ਮਨਦੀਪ ਸਿੰਘ ਦੇ ਕੇਸ ਦੇ ਵਿੱਚ ਬਹਿਲਾ ਪਿੰਡ ਦੇ ਵਿੱਚ ਬਾਪੂ ਤਰਸੇਮ ਸਿੰਘ ਜਾ ਕੇ ਕਹਿ ਦਿੱਤਾ ਵੀ ਦੂਜੀਆਂ ਧਿਰਾਂ ਜਿਹੜੀਆਂ ਉਹ ਬੀਜੇਪੀ ਦੀ ਸਪੋਰਟਡ ਹੈਗੀਆਂ ਨੇ। ਤੇ ਪੁਨਰ ਸੁਰਜੀਤ ਵਾਲੇ ਤੁਹਾਡੀ ਕੰਪੇਨ ਕਿਉਂ ਕਰਨਗੇ ਫਿਰ ਜੀ? ਮਨਦੀਪ ਜਿੱਤ ਜਾਂਦਾ ਤੇ ਖਾਤੇ ਉਹ ਇਹਨਾਂ ਦੇ ਬਣੇ ਸੀ ਵਾਰਸ ਪੰਜਾਬ ਦੇ। ਲੇਕਿਨ ਇਹਨਾਂ ਵੀ ਕੰਪੇਨ ਨਹੀਂ ਕੀਤੀ, ਆ ਕੇ ਫੋਟੋ ਲਵਾਈ ਤੇ ਆ ਕੇ ਮੁੜ ਕੇ ਸੌਂ ਗਏ। ਪਿੰਡ ਵੰਡ ਕੇ, ਘਰ ਵੰਡ ਕੇ, ਘਰ ਘਰ ਜਾ ਕੇ ਗੱਲ ਕਰਦੇ ਤੇ ਲੋਕ ਇਹਨਾਂ ਨਾਲ ਖੜੇ ਸੀ। ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਸੁਖਬੀਰ ਸਿੰਘ ਬਾਦਲ ਨੇ ਉੱਥੇ ਜਿਹੜੀ ਸੀ ਗੁਰੂ ਦੀ ਗੋਲਕ ਦੀ ਦੁਰਵਰਤੋਂ ਕੀਤੀ, ਸ਼੍ਰੋਮਣੀ ਕਮੇਟੀ 'ਚ ਕੁਝ ਲੋਕ ਭਰਤੀ ਕੀਤੇ ਤੇ ਹਾਕਮ ਧਿਰ ਨੇ ਤੇ ਆਂਹਦੇ ਸਾਮ ਦੰਡ ਭੇਦ ਸਭ ਕੁਝ ਵਰਤਿਆ। ਮੈਂ ਨਹੀਂ ਕਹਿ ਰਿਹਾ। ਅੰਮ੍ਰਿਤਪਾਲ ਬਾਠ ਦਾ ਇੰਨਾ ਪ੍ਰਭਾਵ ਸੀਗਾ, ਡਿੰਪੀ ਢਿੱਲੋਂ, ਜਿਹਨੇ ਗਿੱਦੜਬਾਹਾ ਤੋਂ ਚੋਣ ਲੜੀ ਤੇ ਉਹਨੂੰ ਇਸ ਗੱਲ ਦਾ ਪਤਾ ਸੀ ਵੀ ਜੇ ਮੈਂ ਐਤਕੀ ਚੋਣ ਲੜ ਕੇ ਜਿੱਤ ਗਿਆ, ਜਿੱਤ ਗਿਆ, ਮੁੜ ਕੇ ਮੇਰੀ ਵਾਰੀ ਨਹੀਂ ਆਉਣੀ। ਪੋਸਿਬਿਲਿਟੀ ਆ ਵੀ ਗਿੱਦੜਬਾਹਾ ਐਤਕੀ ਰਿਜ਼ਰਵ ਹੋ ਜੇ।
ਇਸ ਕਰਕੇ ਉਹਨੇ ਜਾ ਕੇ aam admi party ਜਾ ਕੇ ਚੋਣ ਜਿੱਤ ਲਈ। ਉਹ ਕਹਿੰਦਾ ਜੀ ਮੇਰੀ ਡਿਊਟੀ ਲੱਗੀ ਸੀ ਮੀਆਂ ਪਿੰਡ ਦੇ ਆਲੇ ਦੁਆਲੇ ਦੇ। ਮੀਆਂਪੁਰ ਦੇ ਵਿੱਚ ਅਸੀਂ ਇੱਕ ਰੈਲੀ ਰੱਖ ਲਈ ਮੁੱਖ ਮੰਤਰੀ ਦੀ ਤੇ ਪਿੰਡ ਦਾ ਇੱਕ ਵੀ ਵਿਅਕਤੀ ਇਸ ਰੈਲੀ 'ਚ ਨਹੀਂ ਆਇਆ। ਇੰਨਾ ਡਰ ਸੀ ਉਹਦਾ ਅੰਮ੍ਰਿਤਪਾਲ ਬਾਠ ਦਾ। ਕੀ ਇਲੈਕਸ਼ਨ ਜੇ ਧਮਕਾ ਕੇ ਡਰਾ ਕੇ ਤੁਸੀਂ ਵੋਟਾਂ ਭਰੋ, ਕੀ ਇਲੈਕਸ਼ਨ ਹੈ? ਤੇ ਮਨਦੀਪ ਸਿੰਘ ਨੂੰ ਜਿਹੜੀ 20,000 ਵੋਟ ਮਿਲੀ ਹੈ ਨਾ, ਸਿਰਫ ਉਹਦੇ ਭਰਾ ਕਰਕੇ ਮਿਲੀ ਹੈ। ਜਦੋਂ ਮੈਨੂੰ ਇਹਨਾਂ ਪੁੱਛਿਆ ਸੀ, ਮੈਂ ਕਿਹਾ ਸੀ ਮਨਦੀਪ ਨੂੰ ਖੜਾ ਕਰ ਦਿਓ, ਸੰਦੀਪ ਨੂੰ ਖੜਾ ਨਾ ਕਰਿਓ। ਇਹ ਸੰਦੀਪ ਨੂੰ ਖੜਾ ਕਰਨਾ ਚਾਹੁੰਦੇ ਸੀ। ਮੈਂ ਕਿਹਾ ਜੇ ਸੰਦੀਪ ਹਾਰ ਗਿਆ ਤੇ ਬੇਇੱਜ਼ਤੀ ਬਹੁਤ ਹੋਊ, ਜੇ ਮਨਦੀਪ ਹਾਰ ਗਿਆ ਤੇ ਕਹਿਣਗੇ ਭਰਾ ਸੀ ਨਾ, ਕੋਈ ਗੱਲ। ਉਹੀ ਗੱਲ ਹੋਈ। ਪੁਨਰ ਸੁਰਜੀਤ ਵਾਲੇ ਜਿਹੜੇ ਆਪਣੀ ਆਪਣੀ ਪਿੱਠ ਆਪੇ ਥਾਪੜਦੇ ਆਏ, ਆ ਕੇ ਪ੍ਰੈਸ ਕਾਨਫਰੰਸ ਕੀਤੀ ਤੇ ਘਰ ਨੂੰ ਚਲੇ ਗਏ। ਇਸ ਕਰਕੇ ਜਿਹੜੀ ਇਹਨਾਂ ਦੀ ਆਪਣੀ ਹੈਗੀ ਸੀ, ਜੋ ਕੁਛ ਇਹਨਾਂ ਕੀਤਾ ਉਹ ਠੀਕ ਨਹੀਂ ਕੀਤਾ। ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਮੈਨੂੰ ਨਹੀਂ ਉਮੀਦ Parol ਮਿਲੇ। ਜੇ Parol ਮਿਲੀ ਵੀ ਤੇ ਉਹਨੂੰ ਕੋਈ ਲਿਮਟਿਡ Parol ਮਿਲ ਜੂਗੀ, ਉਹ ਵੀ ਸ਼ਰਤਾਂ ਦੇ ਤਹਿਤ। ਜੇ ਮਿਲ ਜੇ ਚੰਗੀ ਗੱਲ, ਪਰ ਮੈਂ ਵੀ ਤੁਹਾਨੂੰ ਦੱਸ ਦਿਆਂ, ਅਗਲੇ ਸਾਲ ਦੇ ਅਪ੍ਰੈਲ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਕਿਸੇ ਵੇਲੇ ਵੀ ਸੰਭਵ ਆ।
ਰਿਹਾਈ।
ਰਿਹਾਈ। ਉਹ ਸਭ ਇਸ ਕਰਕੇ ਉਹਨੂੰ ਖੁੱਲ੍ਹਾ ਮੌਕਾ ਦਿੱਤਾ ਜੋ ਲੈ ਤੂੰ ਖੁੱਲ੍ਹੀ ਖੇਡ ਖੇਡ, ਖੇਡ ਖੇਡ ਕੇ ਤੇ ਤੂੰ ਇੱਥੇ ਇਲੈਕਸ਼ਨ ਲੜ।
ਠੀਕ ਹੈ।
ਜਿਹੜੀ ਭਾਜਪਾ ਵਾ, ਉਹਨੂੰ ਪਤਾ ਵੀ ਕਾਂਗਰਸ ਦੇ ਵਿੱਚ ਕੋਈ ਏਕਤਾ ਨਹੀਂ ਹੈਗੀ। ਇਹ ਡੱਡੂਆਂ ਦੀ ਪੰਸੇਰੀ ਵਾਂਗ ਖਿਲਰੇ ਪਏ ਨੇ। ਤੇ ਮੁੱਖ ਮੰਤਰੀ ਤੁਰੇ ਫਿਰਦੇ, ਮੈਂ ਮੁੱਖ ਮੰਤਰੀ ਬਣਨਾ, ਮੈਂ ਮੁੱਖ ਮੰਤਰੀ ਬਣਨਾ। ਲੇਕਿਨ ਜਿਹੜੀ ਅਕਾਲੀ ਦਲ, ਉਹਦੇ ਇੰਨੇ ਕੁ ਅੰਗ ਕਰ ਦਿੱਤੇ ਤੁਸੀਂ, ਇੱਕ ਪੁਨਰ ਸੁਰਜੀਤ ਬਣ ਗਿਆ, ਇੱਕ ਵਾਰਸ ਪੰਜਾਬ ਬਣ ਗਿਆ, ਇੱਕ ਬਾਦਲ ਬਣ ਗਿਆ, ਇੱਕ ਮਾਨ ਬਣ ਗਿਆ। ਇਹਨਾਂ ਸਾਰੇ ਆਪਣੇ ਉਮੀਦਵਾਰ ਜਿਹੜੇ ਖੜੇ ਕਰਤੇ ਤੇ ਪੰਥਕ ਵੋਟ ਵੰਡੀ ਜਾਣੀ। ਬੀਜੇਪੀ ਜੇ ਕਿਤੇ ਖੁਦਾ ਨਾ ਖਾਸਤਾ ਅਕਾਲੀਆਂ ਨਾਲੋਂ ਵੱਧ ਸੀਟਾਂ ਲੈ ਕੇ ਕਾਮਯਾਬ ਹੋ ਗਈ ਤੇ ਉਹ 2032 ਦਾ ਟੀਚਾ ਰੱਖੂਗੀ ਵੀ ਸਰਕਾਰ ਬਣਾਉਣੀ ਆਪਾਂ। ਇਸ ਕਰਕੇ ਬੀਜੇਪੀ ਇਹਨੂੰ ਖੁੱਲ੍ਹਾ ਛੱਡੂਗੀ, ਲੈ ਵੀ ਆ ਤੇ ਤੂੰ ਇਲੈਕਸ਼ਨ ਲੜ। ਅਗਲੇ ਸਾਲ ਅਪ੍ਰੈਲ ਤੋਂ ਬਾਅਦ ਇਹਦੀ ਲਗਭਗ ਰਿਹਾਈ ਤੈਅ ਆ। ਇਹ ਅੱਜ ਨਹੀਂ, ਮੈਂ ਪਿਛਲੇ 2 ਸਾਲਾਂ ਤੋਂ ਕਹਿੰਦਾ ਆ ਰਿਹਾ ਵੀ ਇਹਨੂੰ 2026 ਦੇ ਵਿੱਚ ਰਿਹਾ ਕਰ ਦਿੱਤਾ ਜਾਵੇ ਚੋਣ ਲੜਨ ਵਾਸਤੇ, ਵੀ ਤੂੰ ਚੋਣ ਲੜ, ਫਿਰ ਵੇਖਣਗੇ ਕਿਵੇਂ ਕੰਮ ਕਰਨਾ ਸੀ। ਦੂਸਰੀ ਚੀਜ਼,
ਜੀ।
ਪੰਜਾਬ ਦੇ ਵਿੱਚ ਇੱਕ ਮਹਿਸੂਸ ਕਰ ਲਓ, ਹੋਰ ਚਰਚਾ ਚੱਲ ਰਹੀ ਹੈ ਇਹਨਾਂ ਦੀ। ਚਰਚਾ ਇਹ ਚੱਲ ਰਹੀ ਹੈ ਵੀ ਪੰਜਾਬ ਨੂੰ ਕਿਸੇ ਵੀ ਰਾਸ਼ਟਰਪਤੀ ਰਾਜ ਦੇ ਹਵਾਲੇ ਕੀਤਾ ਜਾ ਸਕਦਾ। ਰੋਜ਼ ਕਤਲ ਹੋ ਰਹੇ ਨੇ, ਡਾਕੇ ਵੱਜ ਰਹੇ ਨੇ।
ਜਿਹੜੇ ਫਿਰੋਜ਼ਪੁਰ 'ਚ ਭਾਵੇਂ ਕਹਿ ਦਿੱਤਾ ਜੀ ਨਿੱਜੀ ਦੁਸ਼ਮਣੀ ਸੀ, ਕਤਲ ਤੇ ਹੋਇਆ ਨਾ ਆਰਐਸਐਸ ਦੇ ਆਗੂ ਦੇ ਪੋਤਰੇ। ਉਸ ਚੀਜ਼ ਨੂੰ ਲੈ ਕੇ ਬੀਜੇਪੀ ਜੇ ਕਿਤੇ 2, 4, 5 ਕਤਲ ਇਕੱਠੇ ਕਿਤੇ ਇੱਕ ਕਮਿਊਨਿਟੀ ਦੇ ਹੋ ਗਏ, ਇੱਥੇ ਰਾਸ਼ਟਰਪਤੀ ਰਾਜ ਲਾਗੂ ਹੋ ਗਿਆ ਤੇ ਮੁੜ ਕੇ ਬੀਜੇਪੀ ਸਿੱਧੇ ਰੂਪ ਦੇ ਵਿੱਚ ਇੱਥੇ ਰਾਜ ਕਰੇਗੀ, ਸਰਕਾਰ ਨਹੀਂ ਰਾਜ ਕਰੇਗੀ। ਇਹੋ ਜਿਹੇ ਹਾਲਾਤ ਕਈ ਉਹ ਬਕਾਇਦਾ ਤੌਰ ਤੇ ਸਮੀਕਰਨ ਜਿਹੜੇ ਉਹ ਬਣ ਰਹੇ ਨੇ ਕਿ ਅਸੀਂ ਕਰਨਾ ਇੱਥੇ ਕੀ ਆ। ਲੇਕਿਨ ਉਹਨਾਂ ਦਾ ਸਮੀਕਰਨ ਸਭ ਤੋਂ ਵੱਡਾ ਇਹੀ ਆ ਵੀ ਅਕਾਲੀਆਂ ਨੂੰ ਸੱਤਾ ਚੋਂ ਬਾਹਰ ਕਿਵੇਂ ਰੱਖਣਾ। ਕਾਂਗਰਸ ਨੂੰ ਤਾਂ ਗਿਣਦੇ ਨਹੀਂ, ਕਹਿੰਦੇ ਇਹਨਾਂ ਦੀ ਕਿਹੜੀ ਗੱਲ, ਇਹਨਾਂ ਦੇ ਬੰਦੇ ਨੂੰ ਚੋਗਾ ਪਾਓ, ਜਿੰਨੇ ਮਰਜ਼ੀ ਆਪਣੇ ਨਾਲ ਲਾ ਲਓ। ਐਂਟੀ ਡਿਫੈਕਸ਼ਨ ਲਾ ਦੀ ਉਹਨਾਂ ਫੜ ਕੇ ਜਿਹੜਾ ਸੀ ਧੂੰ ਕੱਢ ਕੇ ਰੱਖ ਦਿੱਤਾ। 1985 ਦੇ ਵਿੱਚ ਰਾਜੀਵ ਗਾਂਧੀ ਨੇ ਜਦੋਂ ਮਹਿਸੂਸ ਕੀਤਾ ਵੀ ਹੁਣ ਸਾਡੀ ਵਿਚਾਰਧਾਰਕ ਲੜਾਈ ਪਾਰਟੀਆਂ ਦੀ ਖਤਮ ਹੋ ਗਈ, ਹੁਣ ਸੱਤਾ ਦੀ ਲੜਾਈ ਰਹਿ ਗਈ ਹੈ, ਤੇ ਉਹਦੇ ਕਰਕੇ ਉਹਨੇ ਐਂਟੀ ਡਿਫੈਕਸ਼ਨ ਲਾ ਲਿਆਂਦਾ ਸੀ, ਲੇਕਿਨ ਉਹਦਾ ਵੀ ਧੂੰ ਕੱਢ ਕੇ ਰੱਖਤਾ ਨਾ ਬੀਜੇਪੀ ਵਾਲਿਆਂ ਨੇ। ਭਾਵੇਂ ਉਹ ਛੱਤੀਸਗੜ੍ਹ ਹੋਵੇ ਤੇ ਭਾਵੇਂ ਬਕਾਇਦਾ ਤੌਰ ਤੇ ਆਪਣਾ ਝਾਰਖੰਡ ਹੋਵੇ ਤੇ ਭਾਵੇਂ ਬਿਹਾਰ ਹੋਵੇ ਤੇ ਭਾਵੇਂ ਮਹਾਰਾਸ਼ਟਰ ਹੋਵੇ, ਇਹਨਾਂ ਨੇ ਜਿਹੜੀਆਂ ਉਹ ਕਰਵਾਏ ਨਹੀਂ ਗਏ, ਤਬਦੀਲੀਆਂ ਨਹੀਂ ਕਰਾਈਆਂ, ਦਲ ਬਦਲੀਆਂ ਨਹੀਂ ਕਰਾਈਆਂ। ਇਸ ਕਰਕੇ ਅੱਜ ਕੱਲ੍ਹ ਅੱਜ ਦੀ ਡੇਟ ਦੇ ਵਿੱਚ ਜਿਹੜੀ ਆ ਬੀਜੇਪੀ ਆ, ਉਹ ਬੜੀ ਗੁਣ ਗੁਣ ਕੇ, ਬੜਾ ਗਿਣ ਮਿੱਥ ਕੇ ਕੰਮ ਕਰ ਰਹੀ ਹੈ ਆਪਣਾ। ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ Parol ਮਿਲਣ ਦੇ ਚਾਂਸ ਘੱਟ ਆ, ਲੇਕਿਨ ਮਾਰਚ ਤੋਂ ਬਾਅਦ, ਮਾਰਚ 2026 ਤੋਂ ਬਾਅਦ ਉਹਨਾਂ ਦੀ ਰਿਹਾਈ ਲਗਭਗ ਤੈਅ ਆ, ਉਹ ਬਾਹਰ ਆ ਜਾਣਗੇ। ਉਹਨਾਂ ਦੇ ਬਾਹਰ ਤੋਂ ਆਉਣ ਤੋਂ ਬਾਅਦ ਉਹ ਖੁੱਲ੍ਹੀ ਖੇਡ ਖੇਡਣ ਦਾ ਮੌਕਾ ਦਿੱਤਾ ਜਾਊਗਾ। ਲਓ ਜੀ, ਤੁਸੀਂ ਤਿਆਰੀ ਕਰੋ, ਤੁਸੀਂ ਖਾਲਸਾ ਕਹਿਣਾ ਕਹੋ, ਤੁਸੀਂ ਹਿੰਦੁਸਤਾਨ ਕਹਿਣਾ ਕਹੋ, ਜੋ ਕਹਿਣਾ ਕਹੋ, ਤੁਸੀਂ ਆਪਣੀ ਲੜਾਈ ਲੜੋ ਤੁਸੀਂ ਜੀ। ਜੀ।
ਬਿਲਕੁਲ। ਭੱਟੀ ਸਾਹਿਬ, ਬਾਕੀ ਦੇ ਪੰਜਾਬ ਦੇ ਮੁੱਦਿਆਂ ਨੂੰ ਸੰਬੋਧਨ ਹੋਣ ਤੋਂ ਪਹਿਲਾਂ ਇੱਕ ਵਾਰੀ ਪਾਕਿਸਤਾਨ ਦੀ ਗੱਲ ਕਰ ਲਈਏ। ਗੋਪਾਲ ਸਿੰਘ ਚਾਵਲਾ ਦਾ ਜ਼ਿਕਰ ਕਰਨਾ ਜ਼ਰੂਰੀ ਹੈ। ਪੁੱਛਣਾ ਚਾਹੁੰਦਾ ਹਾਂ ਕਿ ਗੋਪਾਲ ਸਿੰਘ ਚਾਵਲਾ, ਜਿਸ ਨੂੰ ਭਾਰਤ ਦੇ ਵਿੱਚ ਮੀਡੀਆ ਦੇ ਵਿੱਚ ਅੱਤਵਾਦੀ ਕਿਹਾ ਗਿਆ, ਜਾਂ ਉਧਰ ਪਾਕਿਸਤਾਨ ਦੀ ਜਿਹੜੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਸ ਦੇ ਸਾਬਕਾ ਪ੍ਰਧਾਨ, ਜਿਹਦਾ ਆਈਐਸਆਈ ਨਾਲ ਖਾਸਾ ਕਹਿੰਦੇ ਤਾਲੁਕਾਤ ਰਿਹਾ, ਉਹ ਨਿਗਾਹ ਵਿੱਚ ਨਹੀਂ ਆਉਂਦਾ, ਉਹ ਕਿੱਥੇ ਹੈ ਅੱਜ ਕੱਲ੍ਹ?
ਗੋਪਾਲ ਸਿੰਘ ਚਾਵਲਾ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਰਹੇ ਨੇ ਤੇ ਪਾਕਿਸਤਾਨ ਸਿੱਖ ਸੰਗਤ ਦੀ ਇੱਕ ਜਥੇਬੰਦੀ ਬਣਾਈ ਸੀ, ਉਹਦੇ ਵੀ ਪ੍ਰਧਾਨ ਰਹੇ ਨੇ। ਪਾਕਿਸਤਾਨ ਸਿੱਖ ਗੁਰਦੁਆਰਾ ਕਮੇਟੀ ਦੇ ਜਨਰਲ ਸੈਕਟਰੀ ਰਹੇ ਨੇ।
ਓਕੇ।
ਭਾਵੇਂ ਕਿ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਥੇ ਨਾਮ ਧਰੀਕ ਸੰਸਥਾ ਵਾ, ਨਾਮ ਧਰੀਕ ਦਾ ਮਤਲਬ ਬਸ ਕਾਗਜ਼ਾਂ 'ਚ, ਉਹਨਾਂ ਦੇ ਪਾਵਰ ਕੋਈ ਨਹੀਂ ਹੈਗੀ। ਪਾਵਰ ਉੱਥੇ ਉਹਨਾਂ ਦੇ ਔਕਾਫ ਬੋਰਡ ਵਾਲੇ, ਈਟੀਪੀ ਵਾਲੇ ਕੋਲ ਪਾਵਰ ਸਾਰੀ ਹੈਗੀ ਆ, ਉਹ ਜੋ ਕਰਦੇ ਉਹੀ ਹੁੰਦਾ।
ਇਹਨਾਂ ਨੂੰ ਬਣਾਇਆ ਗਿਆ ਸੀ, ਇਹਨਾਂ ਕੰਮ ਵੀ ਕੀਤਾ ਸੀ, ਇਹ ਆਵਾਜ਼ ਵੀ ਬੁਲੰਦ ਕਰਦੇ ਸੀ ਤੇ ਪਾਕਿਸਤਾਨ ਦੇ ISI ਜਿਹੜੇ ਹੈਗੇ ਸੀ, ਉਹਦੇ ਮੁਖੀ ਸੀ, ਉਹਦੇ ਖਾਸਮ ਖਾਸ ਰਹੇ ਨੇ। ਤੇ ਜਦੋਂ ਪਾਕਿਸਤਾਨ ਫੌਜਾਂ ਦੇ ਜਨਰਲ ਕਮਰ ਜਾਵੇਦ ਬਾਜਵਾ ਸਨ, ਉਦੋਂ ਇਮਰਾਨ ਖਾਨ ਦੇ ਤੇ ਇਹਦੇ ਬਹੁਤ ਨੇੜੇ ਸਨ। ਇਹਨਾਂ ਟਿਕਟ ਵੀ ਮੰਗੀ ਸੀ ਇਲੈਕਸ਼ਨ ਲੜਨ ਦੀ, ਲੇਕਿਨ ਇਹਨਾਂ ਦੇ ਸਾਥੀ ਨੂੰ ਟਿਕਟ ਦੇ ਦਿੱਤੀ ਤੇ ਇਹਨਾਂ ਕਹਿ ਤਾ, ਠੀਕ ਹੈ, ਮੈਨੂੰ ਦੇ ਤਾਂ ਵੀ ਕੋਈ ਨਹੀਂ, ਦਿੱਤਾ ਵੀ ਕੋਈ ਗੱਲ ਨਹੀਂ। ਸਿੱਖੀ ਨੂੰ ਸਮਰਪਿਤ ਨੇ। ਇਹਨਾਂ ਨੇ ਉੱਥੇ ਪਾਕਿਸਤਾਨ ਦੇ ਵਿੱਚ ਹੁਣ ਆਵਾਜ਼ ਬੁਲੰਦ ਕੀਤੀ ਵੀ ਸਿੱਖ ਕੁੜੀਆਂ ਤੇ ਜਿਹੜੀਆਂ ਹਿੰਦੂ ਕੁੜੀਆਂ ਨੇ, ਉਹਨਾਂ ਨੂੰ ਇਮੈਚੁਰ ਨੂੰ, ਨਾਬਾਲਗਾਂ ਨੂੰ ਘਰੋਂ ਚੁੱਕ ਕੇ ਲੈ ਜਾਂਦੇ ਤੇ ਜਬਰੀ ਨਿਕਾਹ ਪੜ੍ਹਾਏ ਜਾਂਦੇ, ਤੇ ਇਹਨੇ ਡਟ ਕੇ ਵਿਰੋਧ ਕੀਤਾ ਸੀ ਉਹਦਾ ਵੀ ਇਹ ਸਾਡੇ ਧਰਮ ਤੇ ਹਮਲਾ ਵਾ। ਕਿਸੇ ਵੇਲੇ 30,000 ਸਿੱਖਾਂ ਦੀ ਗਿਣਤੀ, ਅੱਜ ਮੇਰੇ ਖਿਆਲ ਸ਼ਾਇਦ 20 ਰਹਿ ਗਈ ਉੱਥੇ। ਸਿੱਖਾਂ ਦੀ ਗਿਣਤੀ ਵੀ ਘਟਦੀ ਜਾ ਰਹੀ ਹੈ ਤੇ ਹਿੰਦੂਆਂ ਦੀ ਗਿਣਤੀ ਵੀ ਘਟਦੀ ਜਾ ਰਹੀ ਹੈ। ਉੱਥੇ ਜਦੋਂ ਕਿਸੇ ਹਿੰਦੂ ਪਰਿਵਾਰ ਤੇ ਜ਼ਿਆਦਾ ਦਬਾਅ ਪੈਂਦਾ ਨਾ ਮੁਸਲਮਾਨ ਬਣਾਉਣ ਦਾ, ਉਹਦਾ ਧਰਮ ਤਬਦੀਲ ਕਰਨਾ, ਤੇ ਉਹ ਸਿੱਖ ਸਜ ਜਾਂਦਾ। ਫਿਰ ਉਹ ਕਹਿੰਦਾ, ਸਿੱਖ ਸਜਣਾ ਮੇਰੇ ਵਾਸਤੇ ਠੀਕ ਆ, ਮੈਂ ਮੁਸਲਮਾਨ ਨਹੀਂ ਬਣਦਾ। ਹਿੰਦੂ ਮੰਦਰਾਂ ਦੇ ਵਿੱਚ ਅਗਲੇ ਪਾਸੇ ਉਹਨਾਂ ਨੇ ਕੁਰਾਨ ਰੱਖਿਆ, ਉਦੋਂ ਪਿੱਛੇ ਗੁਰੂ ਗ੍ਰੰਥ ਸਾਹਿਬ ਰੱਖੀ ਜਾਂ ਪੋਥੀਆਂ ਰੱਖੀਆਂ ਨੇ, ਉਦੋਂ ਪਿੱਛੇ ਉਹਨਾਂ ਆਪਣੀਆਂ ਮੂਰਤੀਆਂ ਰੱਖੀਆਂ ਨੇ। ਮਤਲਬ ਇੰਨੀ ਧਰਮ ਨੂੰ ਲੈ ਕੇ ਉੱਥੇ ਸੰਕੀਰਨਤਾ ਹੈਗੀ ਹੈ ਵੀ ਤੁਸੀਂ ਆਪਣੇ ਧਰਮ ਦੀ, ਤੁਹਾਨੂੰ ਧਰਮ ਦੀ ਆਜ਼ਾਦੀ ਸਹੀ ਤਰੀਕੇ ਨਾਲ ਨਹੀਂ ਹੈਗੀ। ਸਾਡੇ ਤੇ ਆਜ਼ਾਦੀ ਹੈ ਨਾ, ਅਸੀਂ ਸਾਡੇ ਧਰਮ ਤੇ ਮਾੜਾ ਮੋਟਾ ਤੁਸੀਂ ਆਪਣਾ ਧਾਰਮਿਕ ਸਥਾਨ ਵੀ ਬਣਾ ਵੀ ਸਕਦੇ ਹੋ, ਜਾ ਵੀ ਸਕਦੇ ਹੋ, ਪੂਜਾ ਪਾਠ ਵੀ ਕਰ ਸਕਦੇ ਹੋ, ਉੱਥੇ ਇਹ ਚੀਜ਼ ਨਹੀਂ ਹੈਗੀ। ਉਸ ਚੀਜ਼ ਨੂੰ ਲੈ ਕੇ ਚਾਵਲੇ ਨੇ ਜਦੋਂ ਵਿਰੋਧ ਕੀਤਾ ਤੇ ਫਿਰ ਉੱਥੋਂ ਦੀਆਂ ਏਜੰਸੀਆਂ ਨੇ ਇਹਦਾ ਜਿਹੜੇ ਸੀ ਨਜ਼ਰਬੰਦ ਕਰ ਦਿੱਤਾ। ਅੱਜ ਕੱਲ੍ਹ ਇਹ ਨਜ਼ਰਬੰਦ ਕਿੱਥੇ ਪਤਾ ਨਹੀਂ, ਸਿੱਖਾਂ ਦਾ ਆਗੂ ਆ, ਨਜ਼ਰਬੰਦ ਕਿੱਥੇ ਕੀਤਾ ਇਹ ਕੋਈ ਪਤਾ ਨਹੀਂ ਹੈਗਾ। ਲੇਕਿਨ ਨਵਾਜ਼ ਸ਼ਰੀਫ ਸਰਕਾਰ ਦੇ ਕੋਲ ਇੱਕ ਇਹ ਵੀ ਸੀ ਵੀ ਇਹ ਇਮਰਾਨ ਖਾਨ ਦਾ ਖਾਸਮ ਖਾਸ ਬੰਦਾ ਹੁੰਦਾ ਸੀਗਾ। ਉਦੋਂ ਦੇ ਜਨਰਲ ਜਿਹੜੇ ਸੀ ਬਾਜਵਾ ਦਾ ਖਾਸਮ ਖਾਸ ਹੁੰਦਾ ਸੀਗਾ। ਕਰਤਾਰਪੁਰ ਦਾ ਲਾਂਘਾ ਜਦੋਂ ਖੋਲ੍ਹਿਆ ਸੀ, ਇਹਨੇ ਉਦੋਂ ਵੱਡਾ ਰੋਲ ਨਿਭਾਇਆ ਸੀਗਾ। ਆਪਣੀ ਉੱਥੇ ਕਈ ਮੀਟਿੰਗਾਂ ਵੀ ਕੀਤੀਆਂ ਸੀ, ਕਈ ਬਕਾਇਦਾ ਤੌਰ ਤੇ ਮੰਗ ਪੱਤਰ ਵੀ ਦਿੱਤੇ ਸੀ, ਫਿਰ ਆਪ ਜਾਂਦਾ ਵੀ ਉੱਥੇ ਰਿਹਾ। ਇਸ ਕਰਕੇ ਜਿਹੜਾ ਚਾਵਲਾ ਵਾ, ਇਹਦੇ ਬਾਰੇ ਪਹਿਲਾਂ ਪਿੱਛੇ ਖਬਰ ਹੈਗੀ ਜੀ, ਪਤਾ ਨਹੀਂ ਮਰ ਗਿਆ ਜੀ, ਮਰ ਗਿਆ, ਪਹਿਲਾਂ ਇਹੋ ਜਿਹੀ ਗੱਲ ਕੋਈ ਨਹੀਂ ਹੈਗੀ। ਉਹਨੂੰ ਨਜ਼ਰਬੰਦ ਕੀਤਾ ਗਿਆ, ਕਿਹਾ ਜਾਂਦਾ ਵੀ ਉਹ ਬੜੀ ਮੰਦੀ ਹਾਲਤ ਦੇ ਵਿੱਚ ਆ ਤੇ ਉਹਦੇ ਪਰਿਵਾਰ ਨਾਲ ਵੀ ਮੁਲਾਕਾਤ ਨਹੀਂ ਕਰਨ ਦਿੱਤੀ ਜਾ ਰਹੀ, ਇੰਨੀ ਜ਼ਿਆਦਾ ਹਾਲਤ ਮਾੜੀ। ਤੇ ਇੰਟਰਨੈਸ਼ਨਲ ਲੈਵਲ ਤੇ ਸਿੱਖਾਂ ਨੂੰ ਇਹ ਮੁੱਦਾ ਉਠਾਉਣਾ ਚਾਹੀਦਾ। ਹੈ ਤੇ ਇੱਕ ਸਿੱਖ ਆ ਨਾ, ਮਾਈਨੋਰਿਟੀ ਹੈ ਨਾ। ਆਹ ਜਿਹੜੀ ਬੀਬੀ ਸਰਬਜੀਤ ਕੌਰ ਪਾਕਿਸਤਾਨ ਗਈ ਆ, ਉਹ ਨਾਸਰ ਜਿਹੜਾ ਹੁਸੈਨ ਆ, ਬੱਦੂ, ਮਤਲਬ ਸਭ ਤੋਂ ਲਾਸਟ ਜਾਤੀ ਦਾ ਬੰਦਾ ਵਾ।
ਉਹ ਘਰੋਂ ਬੇਘਰ। ਉਹਦੇ ਘਰ ਤੇ ਰੇਹੜੀ, ਘਰ ਤੇ ਤਾਲਾ ਲੱਗਾ ਵਾ। ਤੇ ਤਿੰਨ ਮੁੰਡੇ ਤੇ ਇੱਕ ਕੁੜੀ ਪਹਿਲਾਂ ਵਾ, ਤੇ ਇੱਕ ਮੁੰਡਾ ਜਿਹੜਾ ਵੱਡਾ, ਉਹਨੂੰ ਪੁਲਿਸ ਫੜ ਕੇ ਲੈ ਗਈ। ਬਾਕੀ ਪਰਿਵਾਰ ਨੂੰ ਲੈ ਕੇ ਘਰ ਵਾਲੀ ਜਿਹੜੀ ਭਗੌੜੀ ਆ, ਰਿਸ਼ਤੇਦਾਰ ਭਗੌੜੇ ਨੇ। ਇਹ ਪਿਛਲੇ 7 ਸਾਲ ਤੋਂ ਕਹਿੰਦਾ ਸੀ ਮੈਂ ਸਿੱਖਣੀ ਦਾ ਵਿਆਹ ਕਰਾਉਣਾ, ਮੈਂ ਸਿੱਖਣੀ ਦਾ ਨਿਕਾਹ ਕਰਾਉਣਾ। ਇਹਦੀ ਪਤਨੀ ਨਾਲ ਲੜਾਈ ਰਹਿੰਦੀ ਸੀ, ਉਹ ਕਦੀ ਪੇਕੇ ਚਲ ਜਾਂਦੀ, ਕਦੀ ਇੱਥੇ ਆ ਜਾਂਦੀ ਸੀ। ਹੁਣ ਉੱਥੋਂ ਦੀ ਪੁਲਿਸ ਨੇ ਢਿਬਰੀ ਟਾਈਟ ਕਰਤੀ ਵੀ ਤੈਨੂੰ ਕਿਹੜੇ ਕੰਜਰ ਨੇ ਕਿਹਾ ਸਿੱਖਣੀ ਦਾ ਵਿਆਹ ਕਰਾਇਆ, ਤੂੰ ਜੋ ਕਰਾਇਆ। ਆਖਰ ਨੂੰ ਅਦਾਲਤ ਦਾ ਸਹਾਰਾ ਲੈਣਾ ਪਿਆ ਤੇ ਅਦਾਲਤ ਨੇ ਹੁਣ ਕਿਹਾ ਉੱਥੋਂ ਦੀ ਪੁਲਿਸ ਨੂੰ ਵੀ ਤੁਸੀਂ ਇਹਦੇ ਪਰਿਵਾਰ ਨੂੰ ਤੰਗ ਪਰੇਸ਼ਾਨ ਨਾ ਕਰੋ, ਜਿਹਨੇ ਨਿਕਾਹ ਕਰਾ ਲਿਆ ਨਾ, ਇਹ ਅਦਾਲਤ ਵੇਖੇਗੀ ਦਾ ਮੈਟਰ ਅਦਾਲਤ ਦੇ ਵਿੱਚ ਆਉਣ। ਮਤਲਬ ਉੱਥੋਂ ਦੀਆਂ ਜਿਹੜੀਆਂ ਏਜੰਸੀਆਂ ਨੇ, ਉੱਥੋਂ ਦੀ ਪੁਲਿਸ ਦਾ ਵਤੀਰਾ ਜਿਹੜੀ ਮਿਨੋਰਟੀ ਪ੍ਰਤੀ ਇਦਾਂ ਦਾ ਵਾ। ਤੇ ਬੀਬੀ ਨੇ ਵੀ ਜਿਹੜੀ ਗਲਤੀ ਕੀਤੀ ਆ, ਉਹ ਸਾਰਿਆਂ ਦੇ ਸਾਹਮਣੇ ਆ। ਇਹਨੂੰ ਬੀਬੀ ਨੂੰ ਨਾ ਬੀਬੀ ਮਾਈ ਭਾਗੋ ਯਾਦ ਆਈ ਆ, ਨਾ ਬੀਬੀ ਚਰਨ ਕੌਰ ਯਾਦ ਆਈ ਆ, ਨਾ ਇਹਨੂੰ ਗੁਲਬਾਨੋ ਯਾਦ ਆਈ ਆ। ਤੇ ਇਹਨੇ ਸਿੱਖ ਕੌਮ ਤੇ ਇੱਕ ਧੱਬਾ ਲਾਇਆ ਤੇ ਸ਼੍ਰੋਮਣੀ ਕਮੇਟੀ ਨੂੰ ਇੱਕ ਧਰਮ ਸੰਕਟ 'ਚ ਫਸਾਇਆ ਇਹਨੇ। ਤੇ ਗੋਪਾਲ ਸਿੰਘ ਚਾਵਲਾ ਦੇ ਮਾਮਲੇ ਤੇ ਜੇ ਇਹ ਜੋ ਕੁਝ ਆਪਾਂ ਗੱਲ ਪੜ੍ਹੀਆਂ ਅਖਬਾਰਾਂ ਦੇ ਵਿੱਚ ਠੀਕ ਆ, ਤੇ ਇੰਟਰਨੈਸ਼ਨਲ ਲੈਵਲ ਤੇ ਇਹ ਮੁੱਦਾ ਉਠਾਇਆ ਜਾਣਾ ਚਾਹੀਦਾ ਵੀ ਉਹ ਬੰਦੇ ਦੀ ਆਜ਼ਾਦੀ ਜ਼ਰੂਰੀ ਆ, ਉਹਨੂੰ ਨਜ਼ਰਬੰਦ ਨਹੀਂ ਰੱਖਿਆ ਜਾਣਾ ਚਾਹੀਦਾ, ਉਹਨੂੰ ਆਪਣਾ ਕਾਰੋਬਾਰ ਕਰਨਾ ਚਾਹੀਦਾ ਤੇ ਉਹਨੂੰ ਹੱਕ ਆ। ਉੱਥੇ ਸਿੱਖਾਂ ਨਾਲ ਜਾਂ ਹਿੰਦੂਆਂ ਨਾਲ ਕਿਤੇ ਇੱਕ ਧੱਕੇਸ਼ਾਹੀ ਹੁੰਦੀ ਹੈ ਤੇ ਉਹਦਾ ਹੱਕ ਆ ਵੀ ਉੱਥੇ ਜਾ ਕੇ ਵਿਰੋਧ ਕਰ ਸਕੇ ਤੇ ਆਪਣਾ ਵਿਰੋਧ ਜਤਾ ਸਕੇ। ਜੀ।
ਭੱਟੀ ਸਾਹਿਬ, ਜਿਹੜੀ ਤੁਸੀਂ ਆਹ ਗੱਲ ਆਖੀ ਕਿ ਨਾਸਰ ਹੁਸੈਨ ਇਹ ਕਹਿੰਦਾ ਸੀ ਕਿ ਉਹਨੇ ਕਿਸੇ ਸਿੱਖਣੀ ਨਾਲ ਵਿਆਹ ਕਰਾਉਣਾ ਹੈ, ਇਹ ਜਦ ਗੱਲ ਐਂ ਸੁਣੀ ਜਾਂਦੀ ਹੈ, ਮੈਨੂੰ ਐਂ ਲੱਗਦਾ ਕਿ ਕਿਸੇ ਵਾਸਤੇ ਵੀ ਇਹ ਡਾਈਜੈਸਟ ਕਰਨੀ ਓਨੀ ਸੌਖੀ ਨਹੀਂ ਹੋਏਗੀ। ਪਰ ਇਹਦੇ ਪਿਛਲੀ ਲਾਲਸਾ ਕੀ ਹੋ ਸਕਦੀ ਹੈ ਉਸ ਨਾਸਰ ਹੁਸੈਨ ਦੀ ਕਿ ਉਹ ਕਿਉਂ ਐ ਚਾਹੁੰਦਾ ਸੀ?
ਇਹ ਬੀਬੀ ਫੇਸਬੁੱਕ ਰਾਹੀਂ, ਸੋਸ਼ਲ ਮੀਡੀਆ ਰਾਹੀਂ ਪਿਛਲੇ 6-7 ਤੋਂ ਉਹਦੇ ਨਾਲ ਅਟੈਚ ਸੀਗੀ।
ਜੀ।
ਤੇਰੇ ਬੱਚੇ ਨੇ, ਇੱਕ ਮੁੰਡਾ ਤੇਰਾ ਵਿਆਹ, ਤੂੰ ਪੁੱਤਾਂ ਪੋਤਰਿਆਂ ਵਾਲੀ ਤੂੰ ਹੈਗੀ ਆ, 48 ਸਾਲ ਦੀ ਤੇਰੀ ਉਮਰ ਹੈਗੀ ਆ। ਉਹਦੀ ਉਮਰ ਘੱਟ ਇਹਦੇ ਨਾਲੋਂ। ਨਾਈ ਦਾ ਉਹ ਕੰਮ ਕਰਦਾ ਵਾ। ਘਰ ਦੇ ਵਿੱਚ ਭੰਗ ਭੁੱਜਦੀ ਹੈ। ਉਹਦੇ ਘਰ ਦੀਆਂ ਇੱਟਾਂ ਲੱਗੀਆਂ, ਉਹ ਪਲਸਤਰ ਵੀ ਨਹੀਂ ਕੀਤੀਆਂ ਹੈਗੀਆਂ। ਉਹਦਾ ਗੁਆਂਢੀ ਇਹ ਕਹਿੰਦਾ ਜੇ ਮੇਰੇ ਸਾਹਮਣੇ ਆ ਜਾਏ ਨਾ ਤੇ ਮੇਰੇ ਲੱਤਾਂ ਤੋੜ ਕੇ ਦੀਆਂ ਮੈਂ। ਵੀ ਜਿਹੜੀ ਇਹਨੇ ਕਰਤੂਤ ਘੋਲੀ ਆ, ਇੱਥੇ ਵੀ ਬਦਨਾਮ ਨਹੀਂ ਕਰਾਈ, ਸਿੱਖ ਕੌਮ 'ਚ ਬਦਨਾਮ ਨਹੀਂ ਕਰਾਈ, ਤੇ ਨਾਲ ਬੀਬੀ ਵੀ ਜਿਹੜੀ ਆ ਉਹ ਵੀ ਇਸੇ ਲਾਇਕ ਹੀ ਆ। ਤੇ ਆਪਣੇ ਧਰਮ ਨੂੰ ਛੱਡ ਕੇ ਕੁਝ ਕੀਤਾ। ਇਹ ਮੈਂ ਨਹੀਂ ਕਹਿ ਰਿਹਾ, ਉਹਦਾ ਗੁਆਂਢੀ ਦੇ ਸ਼ਬਦ ਨੇ ਇੱਕ ਟੀਵੀ ਦੇ ਇੰਟਰਵਿਊ ਦੇ ਵਿੱਚ। ਤੇ ਪਿਛਲੇ 7 ਸਾਲਾਂ ਤੋਂ ਪਤਾ ਲੱਗਦਾ ਸੀ ਘਰ ਦਾ, ਤੇ ਅਸੀਂ ਜਾਣਦੇ ਸੀ, ਅਸੀਂ ਉਦੋਂ ਤਾੜਦੇ ਸੀ ਇਹਨੂੰ, ਜੋ ਤੂੰ ਕਰ ਰਿਹਾ ਗਲਤ ਕਰ ਰਿਹਾ।
ਇਸ ਕਰਕੇ ਗੱਲ ਤੇ ਹਜਮ ਕਰਨੀ ਔਖੀ। ਹੁਣ ਕਰੀਏ ਕੀ, ਕਿਹੜੇ ਪਾਸੇ ਚੱਲੀਏ ਅਸੀਂ? ਸ਼੍ਰੋਮਣੀ ਕਮੇਟੀ ਨੇ ਫੈਸਲਾ ਲਿਆ ਵੀ ਇਕੱਲੀ ਔਰਤ ਨਹੀਂ ਜਾ ਸਕਦੀ, ਉਹ ਗਲਤ। ਉਹ ਫੈਸਲਾ ਗਲਤ ਉਹਨਾਂ ਦਾ, ਕਿ ਸਾਰੀਆਂ ਔਰਤਾਂ ਇੱਦਾਂ ਦੀਆਂ ਨਹੀਂ ਹੁੰਦੀਆਂ। ਹੁਣ ਫਰਜ਼ ਕੀਤਾ ਕਿਸੇ ਦਾ ਆਦਮੀ ਸਿਰ ਤੇ ਨਹੀਂ ਗਾ, ਕਿਹਨੂੰ ਨਾਲ ਲੈ ਕੇ ਜਾਊਗੀ ਉਹ? ਕੋਈ ਤਲਾਕਸ਼ੁਦਾ ਕਿਹਨੂੰ ਨਾਲ ਲੈ ਕੇ ਜਾਊਗੀ? ਉਹ ਜਾਣਾ ਚਾਹੁੰਦੀ ਮੱਥਾ ਟੇਕਣ ਬਾਬੇ ਦੇ ਘਰ, ਕਿਵੇਂ ਰੋਕੋਗੇ ਤੁਸੀਂ ਉਹਨੂੰ? ਤੁਹਾਨੂੰ ਪਤਾ ਹੋਏਗਾ ਇਸ ਤੋਂ ਪਹਿਲਾਂ ਕਿਰਨ ਬਾਲਾ ਜਿਹੜੀ ਗਈ ਸੀਗੀ, ਉਹਨੂੰ ਵੀ 8-7 ਸਾਲ ਹੋ ਗਈ ਗਈ ਨੂੰ, 2018 ਦੀ ਗੱਲ ਆ। ਕਿਰਨ ਬਾਲਾ ਵੀ ਉਸ ਤੋਂ ਬਾਅਦ 4 ਮਹੀਨਿਆਂ ਤੰਗ ਹੋ ਗਈ ਸੀ ਜਾ ਕੇ, ਹੁਣ ਉਹਦੀ ਮਜਬੂਰੀ ਸੀ, ਉਹ ਵਾਪਸ ਨਹੀਂ ਸੀ ਆ ਸਕਦੀ। ਤੰਗ ਇਹਨੇ ਵੀ ਹੋਣਾ ਉੱਥੇ। ਇੱਥੋਂ ਦਾ ਮਾਹੌਲ ਜਿਹੜਾ ਨਾ, ਉੱਥੇ ਜਾ ਕੇ ਪਾਕਿਸਤਾਨ ਨਹੀਂ ਜੋ ਮਰਜ਼ੀ ਹੈ। ਇਸ ਕਰਕੇ ਹੁਣ ਚਾਵਲੇ ਵਰਗਾ ਬੰਦਾ ਹੁੰਦਾ, ਮੁੱਦਾ ਉਠਾਉਂਦਾ ਉੱਥੇ, ਹੋ ਸਕਦਾ ਜਾ ਕੇ ਲੜ ਪੈਂਦਾ ਉਹਨਾਂ ਵੀ ਤੁਸੀਂ ਗਲਤ ਕਰ ਰਹੇ ਹੋ, ਵੀ ਅਸੀਂ ਨਹੀਂ ਹੋਣ ਦੇਣਾ।
ਜੀ।
ਲੇਕਿਨ ਉਹ ਜਿਹੜੇ ਬੰਦੇ ਗੱਲ ਕਰਨ ਵਾਲੇ ਤੁਸੀਂ ਚੁੱਕ ਕੇ ਅੰਦਰ ਸੁੱਟ ਦਿੱਤੇ ਨੇ। ਲੇਕਿਨ ਉਹਦੀ ਜਿਹੜੀ ਖਾਲਿਸਤਾਨ ਦੀ ਗੱਲ ਸੀ, ਉਹਦੇ ਅਸੀਂ ਹੱਕ 'ਚ ਨਹੀਂ। ਵੇਖੋ, ਜਿਹੜੀ ਖਾਲਿਸਤਾਨ ਦੀ ਗੱਲ ਆ, ਗੁਰੂ ਸਾਹਿਬ ਨੇ ਪੰਜ ਪਿਆਰੇ ਸਜਾਏ।
ਜੀ।
ਪਹਿਲਾ ਕਿੱਥੋਂ ਸੀ? ਭਾਈ ਦਇਆ ਸਿੰਘ ਲਾਹੌਰ ਤੋਂ। ਦੂਸਰਾ ਕਿੱਥੋਂ ਸੀ? ਹਸਤਨਾਪੁਰ ਦਿੱਲੀ ਤੋਂ ਭਾਈ ਧਰਮ ਸਿੰਘ। ਤੀਜਾ ਸੀ ਭਾਈ ਮੋਹਕਮ ਸਿੰਘ, ਉਹ ਕਿੱਥੋਂ ਸੀ? ਦਵਾਰਕਾ ਗੁਜਰਾਤ ਤੋਂ। ਚੌਥਾ ਸੀ ਆਪਣੇ ਨਗਰ ਦੇ ਪੁਰੀ ਤੋਂ, ਉੜੀਸਾ ਤੋਂ। ਪੰਜਵਾਂ ਸੀਗਾ ਬਿਦਰ ਤੋਂ, ਕਰਨਾਟਕਾ ਤੋਂ ਭਾਈ ਸਾਹਿਬ ਸਿੰਘ। ਇਹੋ ਸੀ ਨਾ? ਗੁਰੂ ਸਾਹਿਬ ਨੇ ਤਾਂ ਦੱਸਤਾ, ਤੁਹਾਡਾ ਖਾਲਿਸਤਾਨ ਐਡਾ ਵੱਡਾ ਵੀ ਸਾਰਾ ਹਿੰਦੁਸਤਾਨ ਵੀ ਹੁੰਦਾ ਤੇ ਪਾਕਿਸਤਾਨ ਵੀ ਹੁੰਦਾ, ਤੁਹਾਡਾ ਸਾਰਾ ਐਡਾ ਵੱਡਾ ਖਾਲਿਸਤਾਨ ਹੈਗਾ। ਅਸੀਂ ਤੇ ਫਿਰ ਉਹਨਾਂ ਜਿਹੜੀ ਉਹ ਧੱਕਾ ਕਰ ਰਹੇ ਉਹਨਾਂ ਪੰਜ ਪਿਆਰਿਆਂ ਨਾਲ। ਅਸੀਂ ਖਾਲਸਾ ਰਾਜ ਦੀ ਬਹਾਲੀ ਤੇ ਮੰਗ ਕਰਦੇ ਹੀ ਕਰਦੇ ਹਾਂ, ਜਿਹਦੇ ਬਾਰੇ 1978 ਦੇ ਵਿੱਚ ਬਕਾਇਦਾ ਤੌਰ ਤੇ ਅਟਲ ਬਿਹਾਰੀ ਵਾਜਪਾਈ ਜਦੋਂ ਵਿਦੇਸ਼ ਮੰਤਰੀ ਸੀ, ਇਹਨਾਂ ਜਾ ਕੇ ਚਾਈਨਾ ਕੋਲੇ ਮੁੱਦਾ ਉਠਾਇਆ ਸੀ ਵੀ ਤੁਸੀਂ ਸਾਡੇ ਇਲਾਕੇ ਤੇ ਕਬਜ਼ਾ ਕੀਤਾ, ਇਲਾਕਾ ਛੱਡੋ। ਉਹਨਾਂ ਦੇ ਹਮਰੁਤਬਾ ਕਹਿੰਦੇ ਨਕਸ਼ਾ ਲਿਆਓ। ਨਕਸ਼ਾ ਲਿਆਂਦਾ ਤੇ ਉਹਨਾਂ ਇਲਾਕਾ ਵਿਖਾਇਆ। ਉਹਨਾਂ ਨੇ ਗੱਲ ਕਹੀ ਸੀ, ਇਹ ਇਲਾਕਾ ਤੁਹਾਡਾ ਨਹੀਂ, ਇਹ ਸਿੱਖ ਰਾਜ ਦਾ ਇਲਾਕਾ ਵਾ। ਸਿੱਖ ਇਲਾਕਾ ਸਾਰ ਅੰਗਰੇਜ਼ਾਂ ਨੇ 1849 ਚ ਸਸਪੈਂਡ ਕੀਤਾ ਸੀ, ਉਦੋਂ ਦਾ ਸਸਪੈਂਡ ਆ, ਜਿੱਦਣ ਨੂੰ ਬਹਾਲ ਹੋ ਗਿਆ ਸੀ, ਸਿੱਖਾਂ ਨੂੰ ਹੱਥ ਜੋੜ ਕੇ ਦੇ ਦਿਆਂਗੇ ਅਸੀਂ।
ਮਤਲਬ ਮੇਰਾ ਕਹਿਣ ਤੋਂ ਭਾਵ ਵੀ ਖਾਲਿਸਤਾਨ ਜਿਹੜੀ ਉਹ ਮੰਗ ਕਰ ਰਿਹਾ ਸੀ ਚਾਵਲਾ, ਚਲੋ ਉਹਦੀ ਆਪਣੀ ਉੱਥੇ ਉਹਨੇ ਆਪਣੀ ਰੋਟੀਆਂ ਸੇਕਣੀਆਂ ਸੇਕੀ ਜਾਵੇ, ਸਾਨੂੰ ਕੋਈ ਬਿੱਲ ਨਹੀਂ ਆਉਂਦਾ। ਲੇਕਿਨ ਬਤੌਰ ਸਿੱਖ ਜਦੋਂ ਧੱਕਾ ਹੁੰਦਾ ਉੱਥੇ ਉਹਨੂੰ ਵਿਚਾਰਿਆਂ ਨੂੰ ਇਸ ਵੇਲੇ ਬਕਾਇਦਾ ਤੌਰ ਤੇ ਉਹਨਾਂ ਨਜ਼ਰਬੰਦ ਕੀਤਾ, ਉਹ ਮਾੜੀ ਗੱਲ ਹੈ ਜੀ।
ਪੱਟੀ ਸਾਹਿਬ, ਆਖਰੀ ਮੁੱਦਾ ਜਿਹੜਾ ਅੱਜ ਦਾ ਮੈਂ ਚੁੱਕਣਾ ਚਾਹੁੰਦਾ, ਉਹ ਡੀਆਈਜੀ ਗੁਰਮੀਤ ਸਿੰਘ ਚੌਹਾਨ ਦਾ ਚੁੱਕਣਾ ਚਾਹੁੰਦਾ। ਹਾਲ ਹੀ ਦੇ ਵਿੱਚ ਅਨਮੋਲ ਬਿਸ਼ਨੋਈ ਨੂੰ ਐਕਸਟ੍ਰੈਡਾਈਟ ਕੀਤਾ ਗਿਆ, ਲਿਆਂਦਾ ਗਿਆ ਔਰ ਹੁਣ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਪਰ ਅਜੇ ਬਹੁਤ ਸਾਰੇ ਗੈਂਗਸਟਰਸ ਰਹਿੰਦੇ ਨੇ ਜਿਹੜੇ ਵਿਦੇਸ਼ੀ ਧਰਤੀਆਂ ਦੇ ਉੱਤੇ ਰਹਿੰਦੇ ਆ ਔਰ ਉਹਨਾਂ ਨੂੰ ਐਕਸਟ੍ਰੈਡਾਈਟ ਕਰਨਾ ਜ਼ਰੂਰੀ ਹੈ, ਲਾਜ਼ਮੀ ਹੈ। ਮੈਨੂੰ ਲੱਗਦਾ ਕਿ ਇਸ ਬਾਰੇ ਡੀਆਈਜੀ ਸਾਹਿਬ ਨੇ ਵੀ ਕੁਝ ਗੱਲਾਂ ਆਖੀਆਂ, ਆਪਾਂ ਉਹਦੇ ਬਾਰੇ ਚਰਚਾ ਕਰ ਲਈਏ।
ਪਹਿਲੀ ਗੱਲ ਤੇ ਮੈਂ ਦੱਸ ਦਿਆਂ ਵੀ ਜਿਹੜੇ ਗੁਰਮੀਤ ਸਿੰਘ ਚੌਹਾਨ ਐਸਐਸਪੀ ਰਹੇ, ਬੜੇ ਮਿਹਨਤੀ ਬੰਦੇ ਨੇ।
ਜੀ।
ਮੌਕੇ ਮੁਤਾਬਕ ਕਾਰਵਾਈ ਕਰਨ ਦੀ ਸਮਰੱਥਾ ਰੱਖਦੇ ਨੇ। ਇਹ ਐਸਐਸਪੀ ਰਹੇ ਨੇ, ਤਰਨਤਾਰਨ ਵੀ ਰਹੇ ਨੇ, ਉਹ ਬਕਾਇਦਾ ਤੌਰ ਤੇ ਸਾਡੇ ਇੱਥੇ ਦਿਹਾਤੀ ਵੀ ਰਹੇ ਨੇ। ਅੱਜ ਕੱਲ ਐਂਟੀ ਗੈਂਗਸਟਰ ਟਾਸਕ ਫੋਰਸ ਜਿਹੜੇ ਨੇ ਉਹ ਡੀਆਈਜੀ ਨੇ। ਉਹਨਾਂ ਨੇ ਇੰਨੀ ਗੱਲ ਕਹੀ ਵੀ ਅੱਜ ਡਿਜੀਟਲ ਦਾ ਜ਼ਮਾਨਾ ਵਾ, ਜਿਹੜੇ ਵੀ ਬੰਦੇ ਵਿਦੇਸ਼ਾਂ 'ਚ ਬੈਠੇ ਉਹ ਬੰਦੇ ਦੇ ਪੁੱਤਾਂ ਵਾਂਗੂ ਸਰੈਂਡਰ ਕਰ ਦਿਓ, ਨਹੀਂ ਤੇ ਅਸੀਂ ਲੈ ਕੇ ਆਵਾਂਗੇ ਅਸੀਂ। ਅਨਮੋਲ ਬਿਸ਼ਨੋਈ
ਜੀ।
ਇੱਕ ਬਕਾਇਦਾ ਤੌਰ ਤੇ ਇੱਕ ਪਾਰਟੀ ਦੇ ਵਿੱਚ ਇਹ ਵਿਖਾਈ ਦਿੱਤਾ ਸੀਗਾ ਤੇ ਉਦੋਂ ਬਾਅਦ ਫਿਰ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਸੀਗੀ ਇੰਟਰਪੋਲ ਰਾਹੀਂ। ਰੈੱਡ ਕਾਰਨਰ ਨੋਟਿਸ ਜਾਰੀ ਕੀਤਾ ਗਿਆ ਸੀਗਾ। ਰੈੱਡ ਕਾਰਨਰ ਨੋਟਿਸ ਹੁੰਦਾ ਇੰਟਰਪੋਲ ਜਾਰੀ ਕਰਦੀ ਹੈ ਵੀ ਜਿਹੜੇ ਵੀ ਦੇਸ਼ ਨੇ ਸ਼ਿਕਾਇਤ ਕੀਤੀ ਹੁੰਦੀ ਤੇ ਜਿਹੜੀ ਵੀ ਫੋਰਸ ਨੂੰ ਪਤਾ ਲੱਗਦਾ, ਉਹ ਫਿਰ ਉਹਨਾਂ ਰਾਬਤਾ ਕਾਇਮ ਕਰਦੀ ਹੈ। ਉਹ ਫਿਰ 72 ਘੰਟਿਆਂ ਦੇ ਵਿੱਚ ਸਾਰੇ ਡਾਕੂਮੈਂਟਸ ਭੇਜਦੀ ਹੈ ਤੇ ਉਹ ਅਦਾਲਤ 'ਚ ਪੇਸ਼ ਕੀਤੇ ਜਾਂਦੇ ਆ। ਅਦਾਲਤ ਫਿਰ ਉਹਨੂੰ 60 ਦਿਨ ਵਾਸਤੇ ਜੇਲ੍ਹ 'ਚ ਭੇਜ ਦਿੰਦੀ ਹੈ ਤੇ ਫਿਰ ਜਿੰਨੇ ਡਾਕੂਮੈਂਟਸ ਪੂਰੇ ਕਰਨ ਤੋਂ ਬਾਅਦ ਫਿਰ ਉਹਨੂੰ ਡਿਪੋਰਟ ਕੀਤਾ ਜਾਂਦਾ। ਪ੍ਰੋਸੀਜਰ ਤਾਂ ਲੰਮਾ ਥੋੜਾ ਜਿਹਾ ਹੈਗਾ ਜ਼ਰੂਰ ਆ। ਡਿਜੀਟਲ ਸਿਸਟਮ 'ਚ ਹੁਣ ਥੋੜਾ ਜਿਹਾ ਸੌਖਾ ਹੋ ਗਿਆ। ਹੁਣ ਅਨਮੋਲ ਬਿਸ਼ਨੋਈ ਲਾਰੈਂਸ ਬਿਸ਼ਨੋਈ ਦਾ ਭਰਾ ਵਾ ਤੇ ਇਹਦੇ ਤੇ ਮੁੱਖ ਦੋ ਕੇ ਸੱਤ ਕੇਸ ਨੇ ਇੱਥੇ ਇੰਡੀਆ ਦੇ ਵਿੱਚ। ਇੱਕ ਕੇਸ ਦੇ ਵਿੱਚ ਇਹ ਜਿਹੜਾ ਸੀ ਬਕਾਇਦਾ ਤੌਰ ਤੇ ਫੜਿਆ ਗਿਆ ਸੀਗਾ ਤੇ ਜ਼ਮਾਨਤ ਤੇ ਬਾਹਰ ਸੀਗਾ, ਉਦੋਂ ਜੈਪੁਰ ਜੇਲ੍ਹ ਦੇ ਵਿੱਚ ਸੀਗਾ। ਇਹਨੇ ਆਪਣੇ ਅਨਮੋਲ ਬਿਸ਼ਨੋਈ ਨੇ ਇੱਕ ਜਾਅਲੀ ਪਾਸਪੋਰਟ ਬਣਾਇਆ ਸੀ ਭਾਨੂ ਪ੍ਰਤਾਪ ਦੇ ਨਾਂ ਤੇ, ਜਿਹਦੇ ਨਾਂ ਤੇ ਇੱਥੋਂ ਬਾਹਰ ਗਿਆ। ਪਹਿਲਾਂ ਮੇਰੇ ਖਿਆਲ ਸ਼ਾਇਦ ਇਹ ਮਿਸਰ ਗਿਆ ਕਿ ਕਿੱਥੇ, ਕੀਨੀਆ ਗਿਆ। ਕੀਨੀਆ ਤੋਂ ਅੱਗੇ ਘੁੰਮਦਾ ਘੁੰਮਾਉਂਦਾ ਫਿਰ ਜਿਹੜਾ ਸੀ ਅਮਰੀਕਾ ਪੁੱਜਾ ਕਿਸੇ ਨਾ ਕਿਸੇ ਤਰੀਕੇ ਨਾਲ।
ਤੇ ਤੁਹਾਨੂੰ ਪਤਾ ਹੋਏਗਾ ਸਚਿਨ ਥਾਪਰ ਉਹ ਇਹਨਾਂ ਦਾ ਭਣੇਵਾਂ, ਉਹਨੂੰ ਵੀ ਬਕਾਇਦਾ ਤੌਰ ਤੇ ਜਿਹਨੇ ਇੱਕ ਦਾਅਵਾ ਕੀਤਾ ਸੀ ਵੀ ਮੈਂ ਆਪਣੇ ਹੱਥੀਂ ਗੋਲੀਆਂ ਮਾਰੀਆਂ ਨੇ ਬਕਾਇਦਾ ਤੌਰ ਤੇ ਸਿੱਧੂ ਮੂਸੇਵਾਲੇ ਨੂੰ, ਉਹ ਗਲਤ ਸੀਗੀ।
ਜੀ।
ਉਹਨੂੰ ਵੀ ਇਹਨਾਂ ਨੇ ਅਜ਼ਰਬਾਈਜਾਨ ਤੋਂ ਵਾਪਸ ਮੰਗਵਾਇਆ ਉੱਥੋਂ।
ਜੀ।
ਵਿਕਰਮ ਬਰਾੜ, ਉਹਨੂੰ ਵੀ ਲੈ ਕੇ ਆਏ, ਦੁਬਈ ਤੋਂ ਲੈ ਕੇ ਆਏ, ਫਿਰ ਜਿਹੜਾ ਬੁੱਢਾ ਉਹਨੂੰ ਲੈ ਕੇ ਆਏ, ਫਿਰ ਰਮਨਦੀਪ ਜਿਹੜਾ ਰੋਮੀ ਆ ਉਹਨੂੰ ਹਾਂਗਕਾਂਗ ਤੋਂ ਲੈ ਕੇ ਆਏ। ਇਸ ਕਰਕੇ ਕਹਿੰਦੇ ਮਤ ਸੋਚਣ ਵੀ ਸਾਡੇ ਹੁਣ ਕੋਈ ਇਹੋ ਜਿਹੀ ਗੱਲ ਕੀ ਅਸੀਂ ਰੈੱਡ ਕੋ ਨਹੀਂ ਕਰ ਰਹੇ ਸਾਰੇ। ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਵੇਖੋ ਗੋਲਡੀ ਬਰਾੜ ਤੇ ਅੰਮ੍ਰਿਤਪਾਲ ਬਾਠ ਵੀ ਇਸੇ ਤਰ੍ਹਾਂ ਉਧਰੋਂ ਆਉਣਗੇ ਵਾਪਸ।
ਜੀ।
ਅਸੀਂ ਇਹਨਾਂ ਦੇ ਪਿੱਛੇ ਲੱਗੇ ਆ। ਉਹ ਕਹਿੰਦਾ 7 ਕੇਸ ਸੀ, ਇੱਕ ਕੇਸ ਬਕਾਇਦਾ ਤੌਰ ਤੇ ਪੇਸ਼ ਹੋਇਆ ਸੀ ਮੁੜ ਕੇ, ਜਿਹਦੇ ਵਿੱਚੋਂ ਇਹ ਬੇਲ ਤੇ ਆ ਗਿਆ, ਬੇਲ ਤੋਂ ਬਾਅਦ ਇਹ ਦੌੜ ਗਿਆ। ਸਾਡੇ ਕੋਲ 6 ਕੇਸ ਪੈਂਡਿੰਗ ਜਿਹਨਾਂ ਦੀ ਪੁੱਛ ਪੜਤਾਲ ਕਰਨੀ ਅਸੀਂ ਇਹਦੀ। NIA ਨੇ ਕੱਲ੍ਹ ਇਹਦੀ ਜਿਹੜੀ ਉਹ ਹਿਰਾਸਤੀ ਪੁੱਛਗਿੱਛ ਲਈ, ਉਹ 11 ਦਿਨ ਵਾਸਤੇ ਉਹਨੂੰ ਹਿਰਾਸਤ ਮਿਲੀ ਆ। ਉਸ ਤੋਂ ਬਾਅਦ ਇਹਦੀ ਵਾਰੀ ਜਿਹੜੀ ਆ ਇਹ ਵੀ ਲੈਣਗੇ, ਪੰਜਾਬ ਵਾਲੇ ਵੀ ਲੈਣਗੇ, ਹੋ ਸਕਦਾ ਹੋਰ ਵੀ ਸਟੇਟ ਜਿਵੇਂ ਰਾਜਸਥਾਨ ਆ ਉੱਥੇ ਵੀ ਕੇਸ ਸੀ ਦੇ ਖਿਲਾਫ, ਉਹ ਵੀ ਲੈਣਗੇ। ਫਿਰ ਇਹ ਵੇਖੋ, ਇਹ ਜਿਹੜਾ ਸੀ 2023 ਦੇ ਵਿੱਚ, ਨਵੰਬਰ 2023 ਚ ਫੜਿਆ ਗਿਆ ਸੀ ਉੱਥੇ ਆਪਣੇ ਉਹ ਅਮਰੀਕਾ ਦੇ ਵਿੱਚ। ਉਦੋਂ ਬਾਅਦ ਹੁਣ ਇਹਦੀ ਜਿਹੜੀ ਹੈ ਇਹ ਵਾਪਸ ਆਇਆ। ਇਹਨੂੰ ਟਰੈਕ ਨਵੰਬਰ ਤੋਂ ਟਰੈਕ ਕੀਤਾ ਸੀ ਤੇ ਪਿਛਲੇ ਤੋਂ ਫੜਿਆ ਗਿਆ ਸੀ। ਹੁਣ ਇੰਨੇ ਚਿਰ ਅਸੀਂ ਵਾਪਸ ਲੈ ਕੇ ਆਏ ਹਾਂ ਤੇ ਇਹਦੇ ਖਿਲਾਫ ਘੱਟੋ ਘੱਟ 7 ਕੇਸ ਹੈ, ਇੱਕ 'ਚ ਪੇਸ਼ ਹੋ ਗਿਆ ਸੀ, 6 ਕੇਸ ਪੈਂਡਿੰਗ ਆ। ਔਰ ਉਹ ਕਹਿੰਦਾ ਕਿ ਜੀ ਮੇਰੀ ਤੇ ਇਹਨਾਂ ਦੀ ਲਾਈਫ ਜਿਹੜੀ ਹੈ ਨਾ, ਲਾਈਫ ਇਹਨਾਂ ਦੀ ਇਹੋ ਜਿਹੇ ਬੰਦਿਆਂ ਦੀ ਭਮੱਕੜ ਜਿੰਨੀ ਹੁੰਦੀ ਹੈ। ਉਹ ਮੱਕੜ ਕਿੰਨੀ ਫੁਰਤੀ ਨਾਲ ਜਿਹੜੀ ਤੇ ਉਹਦੇ ਅੱਗ ਦੇ ਘੇਰੇ ਘੇਰੇ ਬੜ੍ਹਕਾਂ ਮਾਰਦਾ ਫਿਰਦਾ, ਕਿੱਦਾਂ ਭੁੜਕਦਾ ਫਿਰਦਾ, ਆਖਰਕਾਰ ਉਸੇ ਭਸਮ ਹੋ ਜਾਂਦਾ। ਇਹਨਾਂ ਦੀ ਨਹੀਂ ਹੈ ਤੇ ਅਸੀਂ ਨੌਜਵਾਨਾਂ ਨੂੰ ਕਹਿੰਦੇ ਆ ਇਸ ਪਾਸੇ ਪੈਣ ਦੀ ਬਜਾਏ ਮਿਹਨਤ ਕਰੋ, ਅੱਜ ਮਿਹਨਤ ਦਾ ਜ਼ਮਾਨਾ।
ਠੀਕ ਬਿਲਕੁਲ।
ਜੀ।
ਇਹ ਸਿਚੁਏਸ਼ਨ ਪਰ ਹੁਣ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਉਹਦੇ ਵੱਲ ਧਿਆਨ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।